Waheguru ji ਕੀ ਫਤਿਹ। ਸਾਧ ਸੰਗਤ ਜੀਓ, ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਜਸਟੀਮਾ ਕੰਪਨੀ ਆ ਜਿਹੜੀ ਸਾਡੀ ਚੰਡੀਗੜ੍ਹ ਦੇ ਡਾਕਟਰ ਅੰਜਨ ਕਿਸ਼ੋਰ ਕੁਮਾਰ ਜੀ ਔਰ ਜਿਹੜੇ ਡਾਕਟਰ ਆ, ਉਹਨਾਂ ਨੇ ਬਹੁਤ ਹੀ ਸ਼ੁੱਧ ਕੇਸਰ ਲੈ ਕੇ ਆਏ ਆ ਭਲੇ ਲਈ ਵਾਸਤੇ। ਕੇਸਰ ਕੀ ਕੀ ਕੰਮ ਕਰਦਾ ਜੀ? ਕੇਸਰ ਦੇ ਇੰਨੇ ਕੁ ਗੁਣ ਜ਼ਿਆਦਾ ਏ, ਕਿਉਂਕਿ ਇਹ ਕੈਂਸਰ ਦੇ ਸੈੱਲਾਂ ਨੂੰ ਰੋਕਦਾ ਏ, ਖੂਨ ਗਾੜ੍ਹੇ, ਜਿਹਦਾ ਖੂਨ ਗਾੜ੍ਹਾ ਏ ਉਹਨੂੰ ਰੋਕਦਾ ਏ, ਜਿਹਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਜੀ, ਇਹ ਉਹ ਤੇ ਕੰਮ ਕਰਦਾ ਏ, ਠੀਕ ਆ ਜੀ, ਤੇ ਖੂਨ ਨੂੰ ਸਾਫ਼ ਕਰਦਾ ਏ ਫਿਲਟਰ ਦੀ ਤਰ੍ਹਾਂ। ਇਹ ਜਿਵੇਂ ਆਪਾਂ ਇੱਕ ਖਾਣਾ ਖਾਂਦੇ ਆ, ਰੋਟੀ ਪਾਣੀ, ਇਹ ਇੱਕ ਖੁਰਾਕ ਆ, ਇਹਨੂੰ ਆਪਾਂ ਦਵਾਈ ਨਹੀਂ ਕਹਿ ਸਕਦੇ, ਠੀਕ ਆ ਜੀ। ਬਿਨਾਂ ਰੋਗ ਤੋਂ ਵੀ ਆਪਾਂ ਨੂੰ ਜੇ ਖਾਵਾਂਗੇ, ਇਹ ਆਪਾਂ ਨੂੰ ਲਾਭਦਾਇਕ ਹੈ, ਬਹੁਤ ਹੀ ਇਹਦਾ ਜ਼ਿਆਦਾ ਆਪਾਂ ਨੂੰ ਫਾਇਦਾ ਹੋਣਾ ਹੈ। ਸਿਆਣਿਆਂ ਦੀ ਕਹਾਵਤ ਆ, ਕਈ ਵਾਰੀ ਜੀ ਚੂੰਡੀ ਤੋਂ, ਸਵਾਹ ਦੀ ਚੂੰਡੀ ਤੋਂ ਆਰਾਮ ਵੀ ਆ ਜਾਂਦਾ। ਆਹ ਉਹਨਾਂ ਦਾ ਵੈਲਡੇਟ ਆ ਜੀ ਜਿਹੜਾ ਕੱਢਿਆ ਹੋਇਆ ਜਸਟੀਮਾ ਕੰਪਨੀ ਦਾ, ਠੀਕ ਆ ਜੀ। ਇਹ ਵੀ ਸਾਡੀ ਬਾਡੀ ਤੇ ਨੇਚਰਲ ਕੰਮ ਕਰਦਾ ਏ, ਠੀਕ ਆ ਜੀ। ਦਵਾਈ ਖੂਨ ਗਾੜ੍ਹੇ ਤੋਂ, ਹਾਰਟ ਅਟੈਕ ਦੀ ਪ੍ਰੋਬਲਮ ਤੋਂ, ਹੋਰ ਜੇ ਉਹ ਸਾਡੇ ਅੰਦਰਲੇ ਰੋਗ ਆ, ਉਹਨਾਂ ਨੂੰ ਖਤਮ ਕਰਦਾ ਏ ਤੇ ਆਪਦੀ ਸ਼ਕਤੀ ਦਿਖਾਉਂਦਾ ਏ। ਹਾਂਜੀ, ਤੀਸਰੀ ਜਿਹੜੀ ਚੀਜ਼ ਆ ਜੀ ਸਾਡੇ ਕੋਲੇ ਸ਼ੂਗਰ ਦਾ ਪ੍ਰੋਡਕਟ ਆ ਜਿਹੜਾ ਜੀ, ਸ਼ੂਗਰ ਵਾਸਤੇ ਇਹ ਬਹੁਤ ਹੀ ਗੁਣਕਾਰੀ ਹੈ। ਜਿਹਨੂੰ 400, 500 ਸ਼ੂਗਰ ਰਹਿੰਦੀ ਹੈ, ਜਿਨ੍ਹਾਂ ਦੇ ਟੀਕੇ ਲੱਗਦੇ ਆ, ਉਹਨਾਂ ਦੀ ਸ਼ੂਗਰ 120 ਕਰ ਦਿੰਦਾ ਜੀ। 100,000% ਨਾਲ ਮੈਂ ਇਹ ਚੀਜ਼ ਕਹਿ ਸਕਦਾ ਹਾਂ, ਗਰੰਟੀ ਦੇ ਸਕਦਾ ਹਾਂ। ਠੀਕ ਆ ਵੀਰ, ਆਓ ਇਹਨਾਂ ਚੀਜ਼ਾਂ ਨੂੰ ਖਾਈਏ, ਅਸੀਂ ਆਪਦੇ ਸਰੀਰ ਤੰਦਰੁਸਤ ਬਣਾਈਏ। ਹਾਂਜੀ, ਦੂਸਰੀ ਗੱਲ ਹੈ, ਆਹ ਲੇਡੀਜ਼ ਵਾਸਤੇ ਜਿਹੜਾ ਪ੍ਰੋਡਕਟ ਆ ਵੀਰ ਜੀ, ਬਹੁਤ ਵਧੀਆ, ਬਹੁਤ ਸ਼ਾਨਦਾਰ ਪ੍ਰੋਡਕਟ ਕੱਢਿਆ ਹੋਇਆ। ਇੱਕ ਮਹੀਨੇ ਦੀ 10 ਦਿਨ ਦੀ ਦਵਾਈ ਆ, ਜਿਵੇਂ ਨਕੋਰੀਆ ਦੀ ਸਮੱਸਿਆ ਹੋਣੀ, ਠੀਕ ਆ ਜੀ, ਹੋਰ ਜੋ ਲੇਡੀਜ਼ ਸਮੱਸਿਆ ਹੁੰਦੀਆਂ, ਉਹ ਤੇ ਬਹੁਤ ਫਾਇਦੇਮੰਦ ਹੈ, ਕਿਉਂਕਿ ਦਾਸ ਦਾ ਨੰਬਰ ਹੈ 9781757213, ਠੀਕ ਆ ਜੀ। ਕਿਸੇ ਵੀ ਵੀਰ ਭੈਣ ਭਰਾ ਨੇ ਦਵਾਈ ਲੈਣੀ ਹੋਵੇ, ਇਸ ਨੰਬਰ ਤੇ ਸਾਨੂੰ ਸੰਪਰਕ ਕਰੋ। ਕਿੰਨੀ ਵੀ ਪੁਰਾਣੇ ਤੋਂ ਪੁਰਾਣਾ ਰੋਗ ਆ, ਠੀਕ ਆ ਜੀ, ਅਸੀਂ ਗਰੰਟੀ ਨਾਲ, ਦਾਅਵੇ ਨਾਲ ਅਸੀਂ ਕਹਿ ਸਕਦੇ ਹਾਂ, ਸਾਡੀ ਦਵਾਈ ਦੇ ਵਿੱਚ ਇੰਨੀ ਤਾਕਤ ਆ, ਕਿਉਂਕਿ ਜਿੰਨਾ ਸਾਨੂੰ ਡਾਕਟਰਾਂ ਨੇ ਦੱਸਿਆ ਏ, ਇਹ ਤੋਂ ਵੱਧ ਕੇ ਅਸੀਂ ਆਪਦੀ ਵਿਸ਼ਵਾਸ ਨਾਲ ਕਹਿ ਸਕਦੇ ਹਾਂ। ਹਾਂਜੀ, ਵੱਧ ਕੇ ਅਸੀਂ ਕਹਿ ਸਕਦੇ ਹਾਂ ਵੀ 100% ਬਾਈ ਤੈਨੂੰ 1000% ਆਰਾਮ ਆਊਗਾ। ਹਾਂਜੀ, ਕਿਉਂਕਿ ਇਹ ਜਿਹੜੇ ਦੇਸੀ ਹੈ ਵੀਰ ਜੀ ਸਾਰੇ ਪ੍ਰੋਡਕਟ, ਠੀਕ ਹੈ ਜੀ। ਕੇਸਰ ਦੇ ਬਹੁਤ, ਤੁਹਾਨੂੰ ਪਹਿਲੇ ਤਾਂ ਕੇਸਰ ਆ ਜੋ ਵੈਲਡੇਟ ਆ, ਇਹ ਦੋਨੇ ਪ੍ਰੋਡਕਟ ਲਵਾਂਗੇ ਆਪਾਂ ਨੂੰ 2600 ਰੁਪਏ ਦੇ ਵਿੱਚ ਪੈਣੇ।
4 ਮਹੀਨਿਆਂ ਦਾ ਕੇਸਰ ਆ, 3 ਮਹੀਨਿਆਂ ਦੀ ਇਹ ਜੋ ਕੈਪਸੂਲ ਆ, ਇਹ ਆ। ਤੇ ਆਮ ਡਾਕਟਰ ਕੋਲੇ ਆਪਾਂ ਵੀਰ ਜੀ ਜਾਂਦੇ ਆ, ਆਪਾਂ ਨੂੰ ਕੀ ਹੁੰਦਾ ਹੈ, ਆਪਾਂ ਤੋਂ ਇੱਕ ਵਾਰੀ ਹਫ਼ਤੇ ਦੇ ਵਿੱਚ ਮੰਨ ਲਓ 500-700 ਰੁਪਈਆ ਲੈ ਲੈਂਦਾ। ਤੇ ਇਹ ਆਪਾਂ ਆਪਣੀ ਜ਼ਿੰਦਗੀ ਨਾਲੋਂ ਕੁਛ ਨਹੀਂ ਵੱਧ ਕੇ। ਅੱਜ ਦੇ ਸਮੇਂ ਵਿੱਚ ਪੈਸਾ ਕੁਝ ਨਹੀਂ, ਜੇ ਸਰੀਰ ਆ ਤਾਂ ਸਭ ਕੁਝ ਹੈ, ਜੇ ਸਰੀਰ ਨਹੀਂ ਤਾਂ ਕੁਝ ਵੀ ਨਹੀਂ। ਠੀਕ ਹੈ ਵੀਰ ਜੀ। ਜਿਹਨਾਂ ਨੂੰ ਸ਼ੂਗਰ ਦੇ ਕਈ ਵਾਰੀ ਆਪਣੇ ਕੀ ਹੁੰਦਾ ਹੈ, ਸ਼ੂਗਰ ਤੋਂ ਜ਼ਿਆਦਾ ਬਹੁਤ ਲੋਕ ਦੁਖੀ ਹਨ, ਸ਼ੂਗਰ ਦਾ ਕੋਈ ਹੱਲ ਹੀ ਹੈ ਨਹੀਂ। ਇਹ ਸਾਡੇ ਜੋ ਅੰਜਰ ਸ਼ੋ ਡਾਕਟਰ ਕੁਮਾਰ ਜੀ ਆ, ਉਹਨਾਂ ਨੇ ਚੰਡੀਗੜ੍ਹ ਤੋਂ ਪ੍ਰੋਡਕਟ ਬਣਾ ਕੇ ਇੱਕ ਇੱਕ ਲੋਕਾਂ ਦੀ ਸੇਵਾ ਕਰਨ ਵਾਸਤੇ ਹੀ ਅਸੀਂ ਤੁਰੇ ਹੋਏ ਆ ਵੀ ਭਲਾ ਹੋਵੇ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਹਨਾ। ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਹੀ ਸਾਡਾ ਭਲਾ ਹੋਊਗਾ। ਗੁਰਮੁਖ ਪਿਆਰਿਓ, ਇੰਨੀਆਂ ਕੁ ਬੇਨਤੀਆਂ ਦਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।